ਰਮਨ, ਮੈਂ ਠੀਕ ਠਾਕ ਹਾਂ। ਉਂਝ ਮੈਨੂੰ ਜੇਲ੍ਹ 'ਚ ਰੱਖਿਆ ਹੈ ਅਤੇ ਉਂਝ ਮੈਂ ਠੀਕ ਠਾਕ ਹਾਂ ਅਤੇ ਉਂਝ ਪੁਲਿਸ ਤੋਂ ਪਰਚਾ ਕਟਾ ਕੇ ਅਤੇ ਬਾਰਡਰ ਕਰਾਸਿੰਗ ਦਾ ਕਰਕੇ ਵਕੀਲ ਕਰਿਆ ਜੇ, ਠੀਕ ਹੈ। ਉਂਝ ਮੈਂ ਠੀਕ ਠਾਕ ਹਾਂ ਬਿਲਕੁਲ।
ਫਾਜ਼ਿਲਕਾ ਦੇ ਪਿੰਡ ਖੈਰਕੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਪਾਰ ਕਰਕੇ ਕਿਸਾਨ ਦਾ ਪੁੱਤਰ ਗਲਤੀ ਨਾਲ ਪਾਕਿਸਤਾਨ ਚਲਾ ਗਿਆ ਸੀ। ਹੁਣ ਲਗਭਗ 1.5 ਮਹੀਨੇ ਬਾਅਦ ਕਿਸਾਨ ਦੇ ਪੁੱਤਰ ਦੀ ਵੀਡੀਓ ਸਾਹਮਣੇ ਆਈ ਹੈ। ਪਾਕਿਸਤਾਨ ਤੋਂ ਆਈ ਇਸ ਵੀਡੀਓ ਵਿੱਚ ਕਿਹਾ ਗਿਆ ਕਿ ਉਹ ਬਿਲਕੁਲ ਠੀਕ ਹੈ ਅਤੇ ਪਾਕਿਸਤਾਨ ਦੀ ਜੇਲ੍ਹ ਵਿੱਚ ਹੈ। ਕਿਸਾਨ ਦੇ ਪੁੱਤਰ ਅੰਮ੍ਰਿਤਪਾਲ ਖਿਲਾਫ ਪਾਕਿਸਤਾਨ ਵਿੱਚ ਕੇਸ ਦਰਜ ਕੀਤਾ ਗਿਆ। ਹੁਣ ਉਸ ਨੂੰ 1 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਅਤੇ 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਦਰਅਸਲ 21 ਜੂਨ ਨੂੰ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਪਾਰ ਕਰਕੇ ਇਹ ਨੌਜਵਾਨ ਪਾਕਿਸਤਾਨ ਚਲਾ ਗਿਆ ਸੀ, ਜਿਸ ਤੋਂ ਬਾਅਦ ਹੁਣ 28 ਜੁਲਾਈ ਨੂੰ ਪਤਾ ਲੱਗਿਆ ਕਿਸਾਨ ਨੂੰ ਕਿ ਉਹਨਾਂ ਦਾ ਪੁੱਤਰ ਅੰਮ੍ਰਿਤਪਾਲ ਸਿੰਘ ਪਾਕਿਸਤਾਨ ਵਿੱਚ ਹੈ। ਕੇਸ ਦਰਜ ਕੀਤਾ ਗਿਆ ਉਸ ਤੇ ਤੇ ਵਕੀਲ ਕੀਤਾ ਗਿਆ ਸੀ। ਵਕੀਲ ਨੇ ਪਾਕਿਸਤਾਨ ਦੀ ਅਦਾਲਤ ਤੋਂ ਉਸ ਦੇ ਪੁੱਤਰ ਦੇ ਕੇਸ ਦੇ ਦਸਤਾਵੇਜ਼ WhatsApp ਰਾਹੀਂ ਭੇਜੇ, ਜਿਸ ਵਿੱਚ ਦੱਸਿਆ ਗਿਆ ਕਿ 1 ਮਹੀਨੇ ਦੀ ਸਜ਼ਾ ਅਤੇ 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ ਅਤੇ ਇਹ ਜੁਰਮਾਨਾ ਉਦੋਂ ਹੀ ਭਰਿਆ ਜਾ ਸਕਦਾ ਹੈ ਜਦੋਂ ਵਿਦੇਸ਼ ਮੰਤਰੀ ਉਹਨਾਂ ਦੇ ਪੁੱਤਰ ਨੂੰ ਦੇਸ਼ ਨਿਕਾਲਾ ਦੇਣ ਲਈ ਪਾਕਿਸਤਾਨ ਨੂੰ ਪੱਤਰ ਭੇਜੇ ਤੇ ਇਹ ਕਿਸਾਨ ਜੁਰਮਾਨਾ ਨਹੀਂ ਭਰ ਸਕਦਾ, ਇਸ ਲਈ ਸਰਕਾਰ ਨੂੰ ਮਦਦ ਦੀ ਗੁਹਾਰ ਲਗਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਪਿੰਡ ਖੈਰੇ ਕੀ ਉਤਾੜ ਤੋਂ। ਜੋ ਮੇਰਾ ਬੇਟਾ ਸਰਹੱਦ ਪਾਰ ਖੇਤੀ ਕਰਨ ਵਾਸਤੇ ਜਾਂਦਾ ਹੈ ਤਾਰਬੰਦੀ ਤੋਂ ਅੰਦਰ, ਉਹ 21 ਜੂਨ ਨੂੰ ਗਿਆ ਸੀ, ਲੇਕਿਨ ਘਰ ਨਹੀਂ ਵਾਪਸ ਪਹੁੰਚਿਆ। ਪ੍ਰਸ਼ਾਸਨ ਕੋਲ ਅੱਗੇ ਵੀ ਬਹੁਤ ਆਵਾਜ਼ ਉਠਾਈ, ਮੰਤਰੀਆਂ ਸੰਤਰੀਆਂ ਕੋਲ, ਸਾਹਿਬਾਨਾਂ ਕੋਲ ਵੀ ਜਾਂਦੇ ਰਹੇ ਹਾਂ, ਜਿਹਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਨ੍ਹਾਂ ਨੇ ਸਾਡਾ ਬਾਂਹ ਫੜਿਆ ਹੈ, ਸ਼ੇਰ ਸਿੰਘ ਘੁਬਾਇਆ ਜੀ। ਤਾਂ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਆ ਕਿ ਮੇਰੇ ਬੇਟੇ ਨੂੰ ਲਗਭਗ 1.5 ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਜੋ ਪਾਕਿਸਤਾਨ ਵਿੱਚ ਪਹੁੰਚੇ ਹਨ। 28 ਜੁਲਾਈ ਨੂੰ ਸਾਨੂੰ ਪਤਾ ਚੱਲਿਆ ਹੈ ਕਿ ਜੋ ਸਾਡਾ ਬੇਟਾ ਪਾਕਿਸਤਾਨ ਵਿੱਚ ਪਹੁੰਚਿਆ ਸੀ, ਉਸ ਦੇ ਉੱਤੇ ਮੁਕੱਦਮਾ ਦਾਇਰ ਕੀਤਾ ਗਿਆ ਹੈ। ਜੋ ਮੁਕੱਦਮੇ ਦੀਆਂ ਕਾਪੀਆਂ ਹਨ, ਉਹ ਅਸੀਂ ਇੱਕ ਵਕੀਲ ਸੁਹੇਲ ਸਾਹਿਬ ਨੂੰ ਪਾਕਿਸਤਾਨ ਦੇ ਵਿੱਚ ਕੀਤਾ ਹੈ। ਉਹ ਸੁਹੇਲ ਸਾਹਿਬ ਨੇ ਸਾਨੂੰ ਚੂਨੀਆਂ ਕੋਰਟ ਦੇ ਵਿੱਚੋਂ ਕਾਪੀਆਂ ਲੈ ਕੇ ਅੰਮ੍ਰਿਤਪਾਲ ਦੇ ਕੇਸ ਦੀਆਂ ਸਾਨੂੰ ਭੇਜੀਆਂ ਹਨ। ਉਹ ਮੈਂ ਆਪ ਜੀ ਨੂੰ ਸ਼ੇਅਰ ਕਰਨਾ ਚਾਹਾਂਗਾ। ਇਹ ਕਾਪੀਆਂ ਉਹਨਾਂ ਨੇ ਭੇਜੀਆਂ ਨੇ, ਜਿਸ ਕਾਪੀਆਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਸਾਡਾ ਬੇਟਾ ਉੱਥੇ ਪਹੁੰਚਿਆ ਹੈ ਤਾਂ ਉਸ ਨੂੰ 30 ਦਿਨ ਦੀ ਸਜ਼ਾ ਅਤੇ 1 ਲੱਖ ਰੁਪਇਆ ਜੁਰਮਾਨਾ ਕੀਤਾ ਗਿਆ ਹੈ। ਉਹ ਲੱਖ ਰੁਪਇਆ ਜੁਰਮਾਨਾ ਤਦ ਭਰੀ ਸਕਦਾ ਹੈ ਜਦੋਂ ਆਪਣੇ ਵਿਦੇਸ਼ ਮੰਤਰੀ ਪਾਕਿਸਤਾਨ ਦੇ ਵਿੱਚ ਲੈਟਰ ਭੇਜਣਗੇ ਕਿ ਸਾਡਾ ਅੰਮ੍ਰਿਤਪਾਲ ਨੂੰ ਡਿਪੋਰਟ ਕੀਤਾ ਜਾਵੇ। ਮੇਰੀ ਪ੍ਰਸ਼ਾਸਨ ਅੱਗੇ, ਗਵਰਨਰ ਸਾਹਿਬ ਅੱਗੇ, ਭਗਵੰਤ ਮਾਨ ਜੀ ਹੋਰਾਂ ਅੱਗੇ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਮੋਦੀ ਸਾਹਿਬ ਅੱਗੇ, ਅਮਿਤ ਸ਼ਾਹ ਜੀ ਅੱਗੇ ਬੇਨਤੀ ਹੈ ਕਿ ਸਾਡਾ ਘਰ ਬੇਟਾ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਜੋ ਅਸੀਂ ਇਹ ਜੁਰਮਾਨਾ ਨਹੀਂ ਭਰ ਸਕਦੇ ਤਾਂ ਇਸ ਦੀ ਵੀ ਸਾਡੀ ਹੈਲਪ ਕਰਵਾਈ ਜਾਵੇ, ਤਾਂ ਸਾਡਾ ਵੱਧ ਤੋਂ ਵੱਧ ਘਰ ਲਿਆਉਣ ਵਾਸਤੇ, ਬੇਟੇ ਨੂੰ ਡਿਪੋਰਟ ਕਰਵਾਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ, ਪ੍ਰਸ਼ਾਸਨ ਵੀ ਸਾਥ ਦੇਵੇ, ਸਾਰੇ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।